ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸ਼ੇਰੋਂ ਤੋਂ ਦੋਸਤੋ ਕੋਈ ਪੰਜ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਢੋਟੀਆਂ ਦੀ। ਨੌਸ਼ਹਿਰੇ ਪੰਨੂਆਂ ਤੋਂ ਕੋਈ ਵੀਰ ਆ ਰਿਹਾ ਤੇ ਨਵੇਂ ਬਣੇ ਬਾਈਪਾਸ ਤੋਂ ਤੁਸੀਂ ਜਿਹੜੀ ਆ ਦੋਸਤੋ ਸੜਕ ਨਿਕਲਦੀ ਆ, ਨੌਸ਼ਹਿਰੇ ਪੰਨੂਆਂ ਤੋਂ ਵੀ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ ਜੇ ਪਿੰਡ ਢੋਟੀਆਂ। ਤੇ ਵੀਰ ਹਰਜੀਤ ਕੋਲ ਆਇਆ ਦੋਸਤੋ, ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ, ਖਾਸ ਤੌਰ ਤੇ ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਵੀ ਤਕਰੀਬਨ ਕੋਈ ਤੁਹਾਨੂੰ ਸੱਤ ਕੁ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਤੇ ਤਿੰਨ ਵਹਿੜਾਂ। ਵਹਿੜਾਂ ਵੀ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ, ਕੋਈ ਇੱਕ ਅੱਧਾ ਨਗ ਜਿਹੜਾ ਗੱਭਣ ਵਹਿੜ ਹੋਊਗੀ। ਬਾਕੀ ਪਸ਼ੂ ਜਿਹੜੇ ਇੱਧਰੋਂ ਆਪਾਂ ਤੁਹਾਨੂੰ ਚਾਰੇ ਮੱਝਾਂ ਦਿਖਾਉਣੀਆਂ ਨੇ, ਚਾਰੇ ਮੱਝਾਂ ਸੂਈਆਂ ਸਵਾਈਆਂ ਨੇ, ਤਿੰਨ ਸੂਈਆਂ ਨੇ, ਇੱਕ ਗੱਭਣ ਮੱਝ ਦਿਖਾ ਦਾਂਗੇ, ਇੱਕ ਝੋਟੀ ਬਿਲਕੁਲ ਤਾਜ਼ੀ ਆ, ਇੱਕ ਦੋਸਤੋ ਜਿਹੜੀ ਨੀਲੀ ਰਾਵੀ ਦੀ ਦਿਖਾਵਾਂਗੇ ਬੱਚੇ ਵਾਲੀ ਤੇ ਇੱਕ ਬਿਨ ਬੱਚੇ ਤੋਂ ਜਿਹੜੀ ਮੱਝ ਹੋਊਗੀ, ਠੀਕ ਹੈ ਜੀ। ਸੋ ਬਾਕੀ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਵੀਡੀਓ ਤੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਹਰ ਇੱਕ ਪਸ਼ੂ ਦੀ ਤੁਹਾਨੂੰ ਮਿਲ ਸਕੇ। ਸੋ ਬਾਕੀ ਸਾਈ ਬਿਆਨਾ ਦੋਸਤੋ ਪਾਉਣ ਤੋਂ ਪਹਿਲਾਂ ਕਿਸੇ ਵੀ ਪਸ਼ੂ ਦੀ ਜਿਹੜੀ ਦੋਸਤੋ ਡਿਟੇਲ ਜ਼ਰੂਰ ਸੁਣ ਲਿਆ ਕਰੋ, ਜਾਣ ਲਿਆ ਕਰੋ, ਪਸ਼ੂ ਦੇਖ ਲਿਆ ਕਰੋ, ਕਾਹਲੀ ਨਾ ਕਰਿਆ ਕਰੋ, ਠੀਕ ਹੈ ਜੀ। ਬਾਅਦ ਵਿੱਚ ਕਾਫੀ ਸਮਾਂ ਜਿਹੜਾ ਖਰਾਬ ਕਰਨ ਤੋਂ ਬਾਅਦ ਦੋਸਤੋ ਇੱਥੇ ਆ ਕੇ ਵੀਰ ਕੋਈ ਕਿੰਤੂ ਪਰੰਤੂ ਕਰੇ, ਉਸ ਤੋਂ ਪਹਿਲਾਂ ਜਿਹੜਾ ਵੀ ਆਪਦੀ ਤਸੱਲੀ ਆ ਵੀਡੀਓ ਵੇਖ ਕੇ ਚੰਗੀ ਤਰ੍ਹਾਂ ਇੱਕ ਦੋ ਵਾਰੀ ਅੱਗੇ ਪਿੱਛੇ ਕਰਕੇ ਵੀਡੀਓ ਦੇਖ ਲਿਓ। ਉਸ ਤੋਂ ਬਾਅਦ ਸਾਈ ਬਿਆਨੇ ਦੀ ਜਿਹੜੀ ਦੋਸਤੋ ਤੁਸੀਂ ਡਿਸੀਜਨ ਆ, ਠੀਕ ਹੈ ਜੀ, ਕੋਈ ਫੈਸਲਾ ਲੈਣਾ ਹੁੰਦਾ। ਤੇ ਅੱਜ ਤਰੀਕ ਦਸ ਅਪ੍ਰੈਲ, ਕੱਲ੍ਹ ਦੋਸਤੋ ਮਾਰਨਿੰਗ ਗਿਆਰਾਂ ਅਪ੍ਰੈਲ ਨੂੰ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ। ਬਾਕੀ ਖਾਸ ਪਹੁੰਚ ਤੁਸੀਂ ਪਿੰਡ ਢੋਟੀਆਂ ਕਰਨੀ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ ਕਰਦੇ ਆ ਜਾਣਕਾਰੀ ਸਾਂਝੀ ਵੀਰ ਹਰਜੀਤ ਤੋਂ ਲੈ ਕੇ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬੜੇ ਵਧੀਆ ਹਰਜੀਤ, ਠੀਕ ਠਾਕ ਜੀ?
ਚੜ੍ਹਦੀ ਕਲਾ, ਠੀਕ ਠਾਕ। ਰਾਜ ਸੰਧੂ ਚੈਨਲ ਵੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਅੱਛਾ ਹਰਜੀਤ ਭਾਈ, ਅੱਜ ਆਪਣੇ ਕੋਲ ਟੋਟਲ ਜਿਹੜੇ ਸੱਤ ਨਗ ਨੇ।
ਹਾਂਜੀ ਵੀਰ ਜੀ, ਚਾਰ ਮੱਝਾਂ ਵਾ ਜੀ ਤੇ ਤਿੰਨ ਆਪਣੇ ਕੋਲ ਗਾਵਾਂ।
ਹਾਂ ਠੀਕ ਹੈ ਜੀ।
ਹਾਂਜੀ, ਉਹਦੇ ਚ ਆਪਣੇ ਕੋਲ ਇੱਕ ਮੱਝ ਪਹਿਲੇ ਨੰਬਰ ਵਾਲੀ ਗੱਭਣ ਆ ਤੇ ਦੂਜੀ ਝੋਟੀ ਤਾਜੀ ਸੂਈ ਆ, ਇੱਕ ਉੱਚੇ ਬੱਚੇ ਦਾ ਤੇ ਇੱਕ ਬਿਨ ਬੱਚੇ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਗਾਵਾਂ ਦੇ ਵਿੱਚ ਆਪਣੇ ਕੋਲ ਗਾਂ ਜਿਹੜੀ ਉਹ ਇੱਕ ਗੱਭਣ ਆ ਤੇ ਦੋ ਸੂਈਆਂ।
ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਚੋਣ ਚਾਣ ਵਾਲੇ ਪਸ਼ੂ ਜਿਹੜੇ ਪੂਰੇ ਦੁੱਧ ਤੇ ਚੱਲਣ ਵਾਲੇ ਆ ਨੇ, ਓਕੇ ਰਿਪੋਰਟ ਆ ਬਿਲਕੁਲ।
ਹਾਂਜੀ, ਓਕੇ ਰਿਪੋਰਟ ਜੀ, ਦੁੱਧ ਵਾਲੇ ਸਾਰੇ।
ਠੀਕ ਹੈ ਜੀ।
ਹਾਂਜੀ
ਲੈ ਵੀ ਹਰਜੀਤ ਭਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਇਸ ਮੱਝ ਤੋਂ ਕਰ ਲਈਏ, ਗੱਭਣ ਤੋਂ, ਤੇ ਦੱਸ ਲਈਏ ਇਹਦਾ ਸੂਆ ਕਿੰਨਵਾਂ ਜੀ?
ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ, ਇਹ ਸੂਆ ਵੀਰ ਜੀ ਤੀਜਾ ਦਾ ਤੇ ਨੀਲੀ ਰਾਵੀ ਦੀ ਮੱਝ ਆ, ਤੀਜਾ ਸੂਆ।
ਹਾਂਜੀ, ਅੱਛਾ ਜੀ, ਤੀਜਾ ਸੂਆ। ਦਿਨ ਕਿੰਨੇ ਕੁ ਲੈਂਦੀ ਹੈ ਜੀ?
ਹਾਂਜੀ, ਦਿਨ ਸੰਧੂ ਸਾਹਿਬ ਇਹ ਤੇਰਾਂ ਤਰੀਕ ਨੂੰ ਪੂਰੇ ਕਰਦੀ ਆ, ਬਾਕੀ ਪਹਿਲਾਂ ਸੂ ਸਕਦੀ ਆ, ਦਿਨ ਦੋ ਚਾਰ ਉੱਤੇ ਵੀ ਲੈ ਸਕਦੀ ਆ।
ਤੇਰਾਂ ਨੂੰ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤੇਰਾਂ ਅਪ੍ਰੈਲ ਨੂੰ ਦਿਨ ਪੂਰੇ ਆ ਤਕਰੀਬਨ। ਜੇਕਰ ਆਪਾਂ ਅੱਜ ਅਕਾਊਂਟ ਕਰੀਏ ਤਾਂ ਤਿੰਨ ਚਾਰ ਦਿਨ ਦਿਨ ਪੂਰੇ ਹੋਣ ਦੇ ਵਿੱਚ ਹੋ ਸਕਦਾ ਵੀ ਰਾਜੀ ਆ ਮੱਝ ਵੱਡੀ ਆ, ਕੋਈ ਦੋ ਦਿਨ ਉੱਪਰ ਵੀ ਲੈ ਜੇ। ਆਹ ਦੇਖੋ।
ਬਾਕੀ ਸੰਧੂ ਸਾਹਿਬ ਪੋਲੀ ਪਾਲੀ ਬੜੀ ਆ, ਮੋਗਾ ਹੀ ਆ।
ਹਾਂ ਹਾਂ, ਠੀਕ ਆ ਜੀ।
ਹਾਂਜੀ
ਸੋ ਤਿੱਪਣ ਤੁੱਪਣ ਵੀਰਾਂ ਦਾ ਵੀ ਪੋਲੀ ਆ ਬਿਲਕੁਲ, ਜਿੱਦਾਂ ਮਰਜ਼ੀ ਕੋਈ ਆਪਣੀ ਤਸੱਲੀ ਕਰ ਲਿਓ, ਠੀਕ ਆ।
ਹਾਂ
ਤੇ ਮੱਥੇ ਬਾਲਾ, ਬੱਗੀ ਮੁੱਛ, ਅੱਖਾਂ ਦੇ ਵਿੱਚ ਜਵਾਬ ਆ ਦੋਸਤੋ, ਠੀਕ ਆ। ਖੁਰ ਜਿਹੜੇ ਚਾਰੇ ਧੋਤੇ ਆ। ਬਾਕੀ ਕੱਦ ਕਾਠ ਦੀ ਸੋਹਣੀ ਆ, ਵੱਡੇ ਸੋਹਣੇ ਕੱਦ ਕਾਠ ਦੇ ਵਿੱਚ ਆ, ਖੁੱਲੇ ਡੁੱਲੇ ਡੀਨ ਡੋਲ ਸਰੀਰ ਦੇ ਵਿੱਚ ਆ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਵਧੇਰੇ ਸਮਝ ਆ ਜਾਊਗੀ। ਬਾਕੀ ਬੈਕ ਸਾਈਡ ਤੋਂ ਲੇਵਾ ਦਿਖਾ ਦਿੰਦੇ ਆ, ਬਿਲਕੁਲ ਥਣ ਥੁਣ ਲੰਬੇ ਆ, ਵਿੱਥਾਂ ਵਿਰਲਾਂ ਵੀ ਸਪੈਸ਼ਲ ਆ ਦੇਖੋ। ਸੋ ਮੱਝ ਦੋਸਤੋ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੇ ਸਰੀਰਕ ਢਾਂਚੇ ਦੀ ਆ, ਪਲੀ ਸੰਭੀ ਚੰਗੀ ਆ, ਠੀਕ ਆ ਜੀ। ਬਾਕੀ ਪਸੰਦ ਆਊਗੀ। ਤੇ ਹਰਜੀਤ ਇਹਦਾ ਮੁੱਲ ਕੀ ਕਰਦੇ ਆ ਫਿਰ?
ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰੀ ਜਾਈਏ ਇਹਦਾ, ਭਾਵੇਂ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਪਚਾਨਵੇਂ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂਜੀ, ਤੇ ਪਚਾਨਵੇਂ ਚ, ਠੀਕ ਹੈ ਜੀ।
ਹਾਂਜੀ
ਲਓ ਜੀ, ਪਚਾਨਵੇਂ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਮਾਣ ਤਾਨ ਕਰ ਦਿਆਂਗੇ ਜਿਹੜਾ ਕੋਈ ਘਰੇ ਆਉਂਦਾ, ਠੀਕ ਹੈ ਜੀ। ਬਾਕੀ ਆ ਥੋੜਾ ਜਿਹਾ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਦਿਖਾ ਦਈਏ ਹੋਰ ਥੋੜਾ ਨੇੜੇ ਤੋਂ।
ਥਣਾ ਸੰਧੂ ਸਾਹਿਬ ਵਿਰਲ ਬਹੁਤ ਜ਼ਿਆਦਾ ਗਾਲ ਨੇ ਥਣਾ ਦਾ, ਮਗਲੇ ਥਣਾ ਦਾ, ਬਾਕੀ ਹੈ ਮੋਗਾ ਹੀ ਆ।
ਆਹ ਲਓ ਜੀ, ਵਿਰਲਾਂ ਬੁਰਲਾਂ ਚੰਗੀਆਂ। ਹੂੰ, ਠੀਕ ਹੈ ਜੀ,
ਹਾਂਜੀ ਬਹੁਤ ਜ਼ਿਆਦੀ ਪੋਲੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਮੱਝ ਸੀਗੀ ਢੁੱਕੀ ਆ ਗੱਭਣ, ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ। ਤੇ ਦਿਨ ਹਜੇ ਕਰਮਾਂ ਵਾਲੀ ਲੈਂਦੀ ਆ, ਕੋਈ ਚਾਰ ਲੈ ਜੇ ਪੰਜ ਲੈ ਜੇ, ਦਿਨ ਇੱਥੋਂ ਤੱਕ ਲੈ ਜਾਊਗੀ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੀ ਆ, ਚੰਗੀ ਝੋਟੀ ਆ। ਤੇ ਹਰਜੀਤ ਇਹਦਾ ਸੂਆ ਕਿਵੇਂ ਆ?
ਸੰਧੂ ਸਾਹਿਬ ਪਹਿਲਾ ਸੂਆ ਸੂਈ ਆ।
ਪਹਿਲਣ ਝੋਟੀ ਸੂਈ, ਕਿੰਨੇ ਕੁ ਦਿਨਾਂ ਦੀ?
ਹਾਂਜੀ ਇਹਨੂੰ ਤਕਰੀਬਨ ਕੋਈ ਸੋਲਾਂ ਪੰਦਰਾਂ ਸੋਲਾਂ ਦਿਨ ਹੋ ਗਏ ਆ। ਆ ਬੱਚਾ ਦੇ ਹਾਂਜੀ
ਪੰਦਰਾਂ ਸੋਲਾਂ ਦਿਨਾਂ ਦੀ। ਮਗਰ ਕੱਟੀ ਆ ਗਈ।
ਕੱਟੀ ਆ ਜੀ,
ਲਓ ਜੀ, ਪੰਦਰਾਂ ਸੋਲਾਂ ਦਿਨਾਂ ਦੀ ਅਗਲੀ ਝੋਟੀ ਸੂਈ ਆ ਦੋਸਤੋ। ਇੱਕ ਵਾਰੀ ਕੱਟੀ ਤੁਸੀਂ ਵੇਖੋ, ਬੱਚਾ ਆ ਤੁਹਾਡੇ ਸਾਹਮਣੇ ਆ, ਕੱਟੀ ਬਹੁਤ ਸੋਹਣੀ ਆ, ਠੀਕ ਆ ਜੀ। ਆ ਲਓ।
ਕੱਟੀ ਬਹੁਤ ਸੋਹਣੀ ਆ, ਹਾਈਟ ਹੁਈਟ ਬੜੀ ਸੋਹਣੀ ਕੱਟੀ ਦੀ, ਤੇ ਪਲੀ ਪੁਲੀ ਚੰਗੀ ਆ।
ਅੱਛਾ ਹਰਜੀਤ, ਪੰਦਰਾਂ ਕੁ ਦਿਨਾਂ ਦੀ ਸੂਈ ਆ।
ਤੇ ਸੰਧੂ ਸਾਹਿਬ ਸਿੰਗ ਦੇ ਤਾਂ ਹੈ ਹੀ ਨਹੀਂ ਨਾ, ਜਮਾ ਐ ਪੂਆ ਲੰਮੀ ਬੂਥੀ ਤੇ ਪਤਲੀ ਬੂਥੀ।
ਹਾਂ, ਕੋਕਾ ਕੋਕਾ ਪੀਸਾਂ ਤੇ ਆ।
ਹਾਂਜੀ ਕੋਕਾ ਪੀਸ ਆ ਜੀ ਇਹ।
ਹਾਂ ਹਰਜੀਤ, ਪੰਦਰਾਂ ਦਿਨਾਂ ਦੀ ਸੂਈ ਆ, ਦੁੱਧ ਦੀ ਕੀ ਸਥਿਤੀ ਆ?
ਦੁੱਧ ਸੰਧੂ ਸਾਹਿਬ ਸੱਤ ਤੋਂ ਲੈ ਕੇ ਅੱਠ ਦੇ ਵਿੱਚ ਆ।
ਸੱਤ ਅੱਠ।
ਹਾਂਜੀ ਹਾਂਜੀ ਕੋਈ ਔਲ ਆਲ ਨਹੀਂ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਭਾਵੇਂ ਕੋਈ ਗਿਆਰਾਂ ਵਜੇ ਬੱਚਾ ਛੱਡ ਲੇ, ਭਾਵੇਂ ਰਾਤ ਦੇ ਬਾਰਾਂ ਵਜੇ ਛੱਡ ਲੇ, ਦੋਵੇਂ ਟਾਈਮ ਬੱਚੇ ਤੇ ਕੋਈ ਕੋਈ ਭਾੜਾ ਭੂੜਾ ਨਹੀਂ ਪਾਉਣਾ, ਕੁਛ ਨਹੀਂ, ਬੱਚਾ ਛੱਡਣਾ ਫਿਰ ਚੋਣੀ ਹੈ।
ਹਾਂ, ਦੋਵੇਂ ਟਾਈਮ ਬੱਚੇ ਤੇ, ਠੀਕ ਆ। ਲੈ ਵੀਰ ਹਰਜੀਤ ਖੋਲ ਦਈਏ। ਸੋ ਦੋਸਤੋ ਸੱਤ ਅੱਠ ਸੱਤ ਅੱਠ ਤੇ ਜਿਹੜੀ ਚੱਲਣ ਡਈ ਆ। ਬਾਕੀ ਕੱਦ ਸੋਹਣਾ ਹੈ ਕੱਟੀ ਦਾ, ਕੱਦ ਦੀ ਸੋਹਣੀ ਹੈ, ਬੇਲ ਬੂਲ ਸਪੈਸ਼ਲ ਆ। ਬਾਕੀ ਆਹ ਫੇਸ ਕੁਆਲਿਟੀ ਤੋਂ ਆ, ਠੀਕ ਆ। ਛੋਟਾ ਜਿਹਾ ਸਿੰਗ ਆ ਤੇ ਸ਼ਾਹੀ ਸ਼ੂਈ ਪੂਰੀ ਆ, ਮੱਥਾ ਬਿਲਕੁਲ ਬਲੈਕ ਆ ਤੇ ਕੁਝ ਕੁ ਜਿਹੜੇ ਪੂਛ ਦੇ ਮਗਰ ਵਾਲ ਜਿਹੜੇ ਦੋਸਤੋ ਵਾਈਟ ਨੇ, ਬਾਕੀ ਓਵਰਆਲ ਸਾਰੀ ਬਲੈਕ ਆ। ਕੰਪੈਕਟ ਆਰਡਰ ਦੇ ਵਿੱਚ ਆ, ਕਸਮੇ ਲੇਵੇ ਦੇ ਵਿੱਚ, ਠੀਕ ਆ।
ਤੇ ਦੋਵੇਂ ਟਾਈਮ ਜਿਹੜੀ ਦੋਸਤੋ ਕੱਟੀ ਤੇ ਮਿਲਦੀ ਆ, ਬੱਚੇ ਤੇ ਮਿਲਦੀ ਆ। ਅਕਸਰ ਕਈ ਵਾਰਾਂ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਵੀ ਪਹਿਲਣ ਝੋਟੀ ਕੱਟੀ ਆ, ਕਿਸੇ ਤਰ੍ਹਾਂ ਦੇ ਕੋਈ ਔਲ ਨਾ ਕਰਦੀ ਹੋਵੇ, ਠੀਕ ਆ ਜੀ, ਅਲਕਤ ਨਾ ਮਨਾਉਂਦੀ ਹੋਵੇ, ਬਟ ਉਹ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਕਿਸੇ ਵੀਰ ਨੇ ਆਉਣਾ ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਬੱਚਾ ਛੱਡ ਕੇ ਆਪਦੀ ਚੁਆਈ ਕਰ ਸਕਦਾ। ਬਾਕੀ ਕੱਟੀ ਕੱਟੀ ਜਿਹੜੀ ਦੋਸਤੋ ਨਵੀਂ ਆ, ਚਲੋ ਝੋਟੀ ਨਵੀਂ ਆ।
ਐ ਠੰਡੀ ਧੀਰੀ ਸੰਧੂ ਸਾਹਿਬ।
ਹੂੰ ਅੱਛਾ ਹਰਜੀਤ, ਇਹਦੀ ਡਿਮਾਂਡ ਕੀ ਕਰਦੇ ਪਏ ਜੀ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀ ਜਾਈਏ, ਇਹਦਾ ਬਿਆਸੀ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਹਾਂ, ਬਿਆਸੀ ਚ।
ਹਾਂਜੀ।
ਠੀਕ ਆ। ਦੁੱਧ ਵੈਸੇ ਘੱਟ ਨਹੀਂਗਾ?
ਦੁੱਧ ਸੰਧੂ ਸਾਹਿਬ ਅਜੇ ਕਰੂਗੀ, ਹਾਂ ਪੱਚੀ ਦਿਨ ਤੱਕ ਡੰਗਰ ਦਾ ਪੀਕ ਲੈਵਲ ਹੁੰਦਾ, ਚਲੋ ਜ਼ਿਆਦਾ ਨਹੀਂ ਆ, ਦਸ ਲੀਟਰ ਲਾਗੇ ਬਨੇ ਕਰੂਗੀ।
ਅੱਛਾ ਜੀ, ਹਾਂ ਠੀਕ ਹੈ ਜੀ, ਠੀਕ।
ਹਾਂ, ਕਹਿਣ ਨੂੰ ਆਪਾਂ ਭਾਵੇਂ ਅੱਠ ਨੌ ਕਹਿ ਦਈਏ, ਪਰ ਨਹੀਂ, ਜੋ ਆਪਾਂ ਹੈਗਾ ਉਹ ਦੱਸਾਂਗੇ ਆਪਾਂ ਜੋ ਚਵਾਉਣਾ।
ਉਹ ਜੋ ਚਬਾਉਣਾ ਅਕਸਰ ਉਹ ਦੂਰੋਂ ਨੇੜੇ ਹੋਏ ਨੂੰ ਫਿਰ ਚਬਾਉਣਾ ਵੀ ਪੈਂਦਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਸੱਤ ਅੱਠ ਸੱਤ ਅੱਠ ਤੇ ਹੈ ਨਾ।
ਹਾਂਜੀ ਇਹਦੇ ਵਿੱਚ ਹੈ ਜੀ।
ਲਓ ਜੀ, ਸੱਤ ਅੱਠ ਤੇ ਜਿਹੜੀ ਦੋਸਤੋ ਚੱਲਣ ਡਈ ਆ। ਵੈਸੇ ਸੂਆ ਬਿਲਕੁਲ ਤੁਹਾਨੂੰ ਦੱਸਦਾ ਪੰਦਰਾਂ ਕੁ ਦਿਨਾਂ ਦਾ। ਬਾਕੀ ਆ ਬੱਚਾ ਤੁਹਾਨੂੰ ਬਿਲਕੁਲ ਸਾਹਮਣੇ ਦਿਖਾ ਰਿਹਾ, ਮਗਰ ਕੱਟੀ, ਤੇ ਕੋਈ ਵੀਰ ਆ ਕੇ ਆਪਦੀ ਤੁਸੀਂ ਨਰਕ ਪਰਖ ਕਰ ਲਓ, ਠੀਕ ਆ। ਤੇ ਚੋਣ ਚਾਣ ਦੀ ਮਤਲਬ ਬਿਲਕੁਲ ਐ ਸਾਫ ਸੁਥਰੀ।
ਐ ਸੰਧੂ ਸਾਹਿਬ ਪੋਲੀ ਬਹੁਤ ਜ਼ਿਆਦੀ ਆ, ਬਾਕੀ ਪਤਲੇ ਬਰੀਕ ਥਾਣੇ ਆ, ਵਧੀਆ ਪਸਮਾ ਸੁੱਟਦੀ ਇੱਕੋ ਜਿਹਾ।
ਹਾਂ ਹਾਂ ਠੀਕ ਆ।
ਹਾਂਜੀ
ਲੈ ਵੀ ਹਰਜੀਤ, ਅਗਲੇ ਪਾਸੇ ਆ ਆ ਗਈ ਵੀਰ ਜਿਹੜੀ ਨੀਲੀ ਦੇ ਵਿੱਚ।
ਸੰਧੂ ਸਾਹਿਬ ਨੀਲੀ ਰਾਵੀ ਸੂਆ ਇਹਦਾ ਐਰਕੀ ਤੀਜਾ ਵਾ, ਠੀਕ ਹੈ ਜੀ।
ਆ ਆ
ਇਹਦੇ ਮਗਰ ਆਹ ਨੀਲੀ ਰਾਵੀ ਦਾ ਕੱਟਾ ਵਾ, ਇਹਨੂੰ ਕੋਈ ਮੰਨ ਲੈ ਤਿੰਨਾਂ ਦਾ, ਇਹਨੂੰ ਕੋਈ ਮੰਨ ਲੈ ਚੌਂ ਦਾ, ਠੀਕ ਹੈ ਜੀ, ਇਹਨੂੰ ਕੋਈ ਮੰਨ ਲੈ ਪੰਜਾਂ ਦਾ।
ਅੱਛਾ ਜੀ, ਇਹ ਸੂਆ ਤੀਜਾ ਸੂਈ ਆ।
ਸੂਆ ਤੀਜਾ ਸੂਈ ਹੈ ਜੀ, ਬੱਚਾ ਪਿੱਛੇ ਹੈ ਜੀ।
ਬੱਚਾ ਕਿਹੜਾ ਸੀ? ਮਗਰ ਕਟਾ।
ਹਾਂਜੀ, ਮਗਰ ਕੱਟਾ ਪਿਓਰ ਨੀਲੀ ਰਾਵੀ।
ਲਓ ਜੀ, ਆਹ ਮਗਰ ਕਟਾ, ਠੀਕ ਹੈ ਜੀ। ਮੂੰਹ ਕੱਟੇ ਦਾ ਵੀ ਬਿਲਕੁਲ ਮਦਰ ਦੇ ਉੱਪਰ ਹੀ ਆ, ਚਿੱਟਾ ਮੂੰਹ ਆ, ਠੀਕ ਹੈ ਜੀ, ਸਟੇਟ ਪਟਾ। ਤੇ ਮਗਰ ਕੱਟਾ ਦੋਸਤੋ ਕੋਈ ਤਿੰਨਾਂ ਦਾ, ਕੋਈ ਸਾਢੇ ਤਿੰਨਾਂ ਦਾ, ਚੌਂ ਦਾ, ਬਾਕੀ ਆਪਦੀ ਸਮਝ ਵੇਖ ਲਿਓ, ਠੀਕ ਹੈ ਜੀ। ਇੰਨੀ ਕੁ ਬਰੀਕੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਸਿੰਗੀ ਸੁੰਗੀ ਆ ਮਾੜੀ ਜਿਹੀ ਨਿਕਲੀ ਵਿੱਚੋਂ, ਕੋਈ ਇੰਚ ਡੇਢ ਇੰਚ, ਠੀਕ ਆ। ਹਰਜੀਤ, ਦੁੱਧ ਤੇ ਥੱਲੇ ਹੁਣ ਆਪਾਂ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਦੁੱਧ ਆਪਾਂ ਲਿਆਂਦੀ ਆ ਦਸ ਲੀਟਰ ਅਗਲੇ ਘਰੋਂ ਚੋ ਕੇ, ਠੀਕ ਹੈ ਜੀ।
ਆ
ਤੇ ਇੱਕ ਤੇ ਇਹ ਹੀਟ ਦੇ ਵਿੱਚ ਆ, ਠੀਕ ਹੈ ਜੀ। ਅੱਜ ਇਹਨੂੰ ਮਤਲਬ ਏ ਆਈ ਕਰਵਾਤੀ ਆਪਾਂ, ਠੀਕ ਹੈ, ਇੱਕ ਟੀਕਾ ਸਵੇਰੇ ਭਰਾਵਾਂਗੇ, ਠੀਕ ਹੈ ਜੀ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਉਹਦਾ ਕਰਕੇ ਮੇਰੇ ਕੋਲ ਇਸ ਵੇਲੇ ਅੱਠ ਲੀਟਰ ਦੁੱਧ ਆ, ਅੱਠ ਸਾਢੇ ਅੱਠ ਦੇ ਵਿੱਚ ਆ।
ਠੀਕ ਹੈ ਜੀ।
ਆਪਾਂ ਦਸ ਹੀ ਚੋਇਆ ਵਾ, ਹੀਟ ਦਾ ਕਰਕੇ ਲਾ ਲਓ ਜਾਂ ਕਿੱਲਾ ਬਦਲਣ ਦਾ ਕਰਕੇ ਲਾ ਲਓ, ਇਹ ਵੇਲੇ ਅੱਠ ਸਾਢੇ ਅੱਠ ਤੋਂ ਬਾਹਰ ਆ।
ਹਾਂ ਹਾਂ। ਲਓ ਜੀ, ਅੱਠ ਸਾਢੇ ਅੱਠ ਲੀਟਰ ਤੋਂ ਬਾਹਰ ਦੁੱਧ ਆ, ਠੀਕ ਆ ਜੀ।
ਹਾਂ,
ਸੂਆ ਤੁਹਾਨੂੰ ਦਿਖਾਤਾ, ਬੱਚਾ ਹੀ ਦਿਖਾਤਾ ਸਾਹਮਣੇ, ਅੱਗੇ ਤੁਸੀਂ ਅੰਦਾਜ਼ਾ ਆਪਣਾ ਲਾ ਲਿਓ, ਠੀਕ ਆ। ਬਾਕੀ ਅਗਲੇ ਪਿਛਲੇ ਥਣਾਂ ਦੀ ਚੋਣ ਬਰਾਬਰ,
ਜਾਂ ਜਮਾ ਬਰਾਬਰ ਹੈ ਜੀ।
ਠੀਕ ਆ ਜੀ। ਲਓ ਜੀ, ਅਗਲੇ ਪਿਛਲੇ ਥਣਾਂ ਦਾ ਚੋਣ ਬਰਾਬਰ ਆ ਦੋਸਤੋ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ। ਕਿਸੇ ਪਸ਼ੂ ਦੇ ਵਿੱਚੋਂ ਕੋਈ ਵਾਧਾ ਘਾਟ ਉਨੀ ਕੀ ਹੋਵੇ ਤਾਂ ਬਿਲਕੁਲ ਵਿੱਚ ਦੱਸਣ ਯੋਗ ਆ। ਤੇ ਫਿਲਹਾਲ ਇਹ ਮੱਝ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਸੂਆ ਤੀਜਾ, ਚੌੜੇ ਪਿੱਠ ਪੁੜੇ ਦੇ ਵਿੱਚ, ਚਾਰੇ ਪੈਰ, ਠੀਕ ਆ ਜੀ। ਤੁਸੀਂ ਵੇਖੋ ਦੋ ਦੋ ਡੇਢ ਡੇਢ ਫੁੱਟ ਜਿਹੜੇ ਪੈਰ ਧੋਤੇ ਆ ਚਾਰੇ, ਕੱਦ ਵੀ ਤਕਰੀਬਨ ਵਧੀਆ, ਠੀਕ ਆ ਜੀ। ਮੀਡੀਅਮ ਵੀ ਤੁਸੀਂ ਮੰਨ ਸਕਦੇ ਜੀ, ਮੀਡੀਅਮ ਹਾਈਟ ਮੰਨ ਕੇ ਵੀ ਸੌਦਾ ਕਰ ਲਓਗੇ। ਤੇ ਆਹ ਅੱਠ ਸਾਢੇ ਅੱਠ ਲੀਟਰ ਜਿਹੜਾ ਦੁੱਧ ਇਸ ਮੱਝ ਦੇ ਥੱਲੇ ਬਿਲਕੁਲ ਹਾਜ਼ਰ ਆ, ਠੀਕ ਆ। ਅੱਛਾ ਹਰਜੀਤ ਬਾਈ, ਇਹਦਾ ਫਿਰ ਮੁੱਲ ਬੜੀ ਕੀ ਕਰਦੇ ਜੀ?
ਸੰਧੂ ਸਾਹਿਬ ਮੁੱਲ ਇਹਦਾ ਅਠਾਹਠ ਹਜ਼ਾਰ ਰੁਪਈਆ।
ਹਾਂ ਹਾਂ।
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਹਾਂ ਨਾ ਵਾ, ਤੇ ਜੇ ਕਿਸੇ ਨੇ ਬੱਚਾ ਛੱਡਣਾ ਤੇ ਸੱਠ ਹਜ਼ਾਰ ਦੀ ਕੱਲੀ ਮੱਝ ਦੇ ਦਾਂਗੇ।
ਅੱਛਾ ਜੀ, ਬੱਚਾ ਪੰਜ ਹਜ਼ਾਰ ਕੱਟ ਲਓਗੇ ਹੈਂ?
ਹਾਂਜੀ, ਬੱਚਾ ਪੰਜ ਦਾ ਕੱਟਾਂਗੇ ਜੀ।
ਠੀਕ ਆ। ਲਓ ਦੋਸਤੋ, ਪੈਂਹਠ ਹਜ਼ਾਰ ਦੀ ਉਦਾਂ ਜਿਹੜੀ ਇਹ ਮੱਝ ਵਿਕਣੀ ਆ, ਠੀਕ ਆ। ਮਗਰ ਕਟਾ ਕਟਾ ਜੇਕਰ ਕੋਈ ਵੀਰ ਛੱਡ ਕੇ ਜਾਂਦਾ ਤੇ ਪੰਜ ਹਜ਼ਾਰ ਲੈਸ ਹੋ ਜਾਊਗਾ, ਸੱਠ ਹਜ਼ਾਰ ਦੀ ਹਰਜੀਤ ਦਾ ਮੱਝ ਦੇ ਦਿਆਂਗੇ, ਠੀਕ ਆ। ਬਾਕੀ ਆਹ ਮਗਰ ਬੱਚਾ ਜੀ, ਸੋ ਅੱਗੋਂ ਤੁਸੀਂ ਆਪਦੀ ਵਿਉਂਤ ਆਪਦਾ ਬਿਲਕੁਲ ਪੜਿਆ ਵਿਚਾਰ ਸਕਦੇ ਜੇ, ਠੀਕ ਆ ਜੀ, ਕੀ ਹਿਸਾਬ ਕਿਤਾਬ ਆ। ਤੇ ਇਹ ਮੱਝ ਆਪਾਂ ਤੁਹਾਨੂੰ ਦਿਖਾਤੀ ਆ ਤੀਜੇ ਨੰਬਰ ਤੇ, ਠੀਕ ਆ। ਚੌਥੇ ਨੰਬਰ ਤੇ ਹਰਜੀਤ ਜਿਹੜੀ ਆ ਆ ਗਈ ਨੀਲੀ ਦੇ ਵਿੱਚ।
ਹਾਂਜੀ, ਇਹ ਮੱਝ ਸੰਧੂ ਸਾਹਿਬ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਆ ਹੂੰ
ਠੀਕ ਹੈ ਜੀ, ਇੰਨੇ ਚਿਰ ਦੀ ਸੂਈ ਆ, ਆਪਣਾ ਕਹਿੰਦੇ ਦੇ ਆ ਸੂਆ ਵਾ ਇਹਦਾ ਤੀਜਾ ਚੌਥਾ। ਸੂਈ ਨੂੰ ਸੰਧੂ ਸਾਹਿਬ ਕੋਈ ਜਿਹੜਾ ਦੋ ਮਹੀਨੇ ਲਾ ਲੇ, ਕੋਈ ਤਿੰਨ ਮਹੀਨੇ ਲਾ ਲੇ, ਬੱਚਾ ਨਹੀਂ ਕਹਿੰਦਾ ਹੈਗਾ।
ਬਿਨ ਬੱਚੇ ਤੋਂ।
ਠੀਕ ਹੈ ਜੀ, ਅੱਗੇ ਮੈਂ ਜਿੰਨਾ ਘਰੋਂ ਚੋਈ ਆ ਬਿਨਾਂ ਟੀਕੇ ਤੋਂ ਚੋਈ ਆ, ਆਪਣੇ ਘਰ ਵੀ ਬਿਨਾਂ ਟੀਕੇ ਤੋਂ ਆ।
ਹੂੰ
ਇਹ ਨਹੀਂ ਆ ਕਿ ਮੇਰੇ ਘਰ ਇੱਕ ਦਿਨ ਲਿਆ, ਦੋ ਦਿਨ ਲਿਆ, ਨਾ, ਇਹਨੇ ਲਿਆ ਹੀ ਨਹੀਂ ਕਰਮ ਵਾਲੀ ਨੇ।
ਦੋ ਪਹਾੜੇ ਪੂੜੇ ਦੇ ਕਿ ਧਾਰ ਤੇ ਥਾਪੀ ਤੇ?
ਪਹਾੜੇ ਤੇ ਆ ਜੀ, ਪਹਾੜਾ ਪਾ ਦਈਦਾ ਵਾ, ਮੂੰਹ ਕਰਦੀ ਆ, ਧਾਰ ਮਾਰੀ ਦੀ ਆ, ਤੇ ਐ ਪੰਜਾਂ ਮਿੰਟਾਂ ਪਸਮਾ ਪਹਿਲਾਂ ਪਹਿਲਾਂ ਚੋ ਕੇ ਬੰਦਾ ਪਾਸੇ ਹੋ ਜਾਂਦਾ।
ਠੀਕ ਹੈ। ਦੁੱਧ ਕਿੰਨਾ ਦੱਸਿਆ?
ਦੁੱਧ ਹੋਊਗਾ ਨੌ ਲੀਟਰ ਦੇ ਲਾਗੇ ਬੰਨੇ, ਹਾਂ ਪਲੱਸ ਹੀ ਹੋਊਗਾ ਨੌ ਤੇ ਮੰਨ ਕੇ ਚੱਲ ਸਕਦੇ।
ਨੌ ਲੀਟਰ। ਲਓ ਜੀ, ਲਓ ਦੋਸਤੋ, ਸੂਏ ਦਾ ਦੱਸ ਹੀ ਦਿੱਤਾ ਵੀ ਦੋ ਮਹੀਨੇ ਵੀ ਹੋ ਸਕਦਾ, ਢਾਈ ਮਹੀਨੇ ਵੀ, ਕਿਉਂਕਿ ਬਿਨ ਬੱਚੇ ਤੋਂ ਆ, ਕੋਈ ਐਸਟੀਮੇਟ ਹੀ ਆ। ਬਾਕੀ ਜਿਹੜਾ ਨੌ ਕਿਲੋ ਪਸ਼ੂ ਚਵਾ ਰਿਹਾ ਦੋਸਤੋ, ਕੋਈ ਬਾਹਲਾ ਲੰਬਾ ਵੀ ਸਮਾਂ ਨਹੀਂ ਕੋਈ ਵੀਰ ਮੰਨੇ, ਠੀਕ ਆ ਜੀ, ਬਾਹਲਾ ਲੰਬਾ ਵੀ ਨਹੀਂ ਹੋਇਆ ਹੋਊਗਾ ਸਮਾਂ, ਪਰ ਨੌ ਕਿਲੋ ਦੀ ਚੋ ਕੇ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਹਰਜੀਤ ਬਾਈ ਕਹਿੰਦਾ ਵੀ ਨੌ ਕਿਲੋ ਦੇ ਥੱਲੇ ਦੁੱਧ ਸਿੰਗਲ ਹੱਡੀ ਦੀ ਆ। ਬਾਕੀ ਆਹ ਥਣ ਭਾਂਡੇ ਦੀ, ਠੀਕ ਆ।
ਸੰਧੂ ਸਾਹਿਬ ਮਿੱਠੀ ਬਹੁਤ ਜ਼ਿਆਦੀ ਆ।
ਤੇ ਜਿਹੜਾ ਪਸ਼ੂ ਦੋਸਤੋ ਠੰਡਾ ਧੀਰਾ, ਠੀਕ ਆ, ਪਹਾੜੇ ਤੇ ਖੁਸ਼ ਹੋ ਕੇ ਮਿਲਣ ਵਾਲਾ, ਚਲੋ ਹੱਥ ਹੁੱਥ ਤੇ ਸੀਲੀਆਂ ਸੂਲੀਆਂ ਉਹਦੇ ਵਿੱਚ ਨਾਰਮਲ ਹੁੰਦੀਆਂ ਹੀ ਆ। ਬਾਕੀ ਚੋਣ ਚਾਣ ਦੀ ਇਹ ਵੀ ਬਿਲਕੁਲ ਖਰੀ ਹੈ ਜੀ।
ਸੰਧੂ ਸਾਹਿਬ ਗਾਲੀ ਨਾਲ ਗੱਲ ਆ ਮਗਲਾ ਧਾਰਾਂ ਧਾਰ ਬਰਾਬਰ ਨਹੀਂ, ਮੋਟੀ ਧਾਰ, ਕੋਈ ਪੂਛ ਛੱਟਾ ਨਹੀਂ। ਆਪਣੇ ਜਿੰਨੇ ਡੰਗਰ ਤੁਹਾਨੂੰ ਵਿਖਾਏ ਆ ਜਿਹੜੇ ਚਵਾ ਦੇ ਵਿੱਚ ਆ, ਕੇਰੇ ਤੇ ਕੋਈ ਪੂਛ ਛੱਟਾ ਨਹੀਂ ਹੈਗਾ ਸੰਧੂ ਸਾਹਿਬ।
ਠੀਕ ਹੈ ਜੀ।
ਜਿਹਦਾ ਹੋਊਗਾ ਆਪਾਂ ਪਹਿਲਾਂ ਜ਼ਿਕਰ ਕਰਾਂਗੇ।
ਲਓ ਦੋਸਤੋ, ਇੱਕ ਵਾਰੀ ਤਸੱਲੀ ਨਾਲ ਤੁਹਾਨੂੰ ਤੋੜ ਕੇ ਚਲਾ ਕੇ ਦਿਖਾ ਦਈਏ, ਠੀਕ ਆ ਜੀ। ਮੱਝ ਵਧੀਆ, ਠੀਕ ਆ ਜੀ, ਪੇਟ ਪੂਟ ਭਾਰਾ ਪੇਟ ਆ ਥੋੜਾ ਜਿਹਾ, ਤੁਸੀਂ ਵੇਖੋ, ਠੀਕ ਆ ਜੀ, ਚੌੜੇ ਪਿੱਠ ਪੁੜੇ ਦੇ ਵਿੱਚ। ਤੇ ਸੂਈ ਦਾ ਸਮਾਂ ਵੀ ਤੁਹਾਨੂੰ ਨੋਟ ਕਰਾਤਾ, ਕੋਈ ਢਾਈ ਕੋਈ ਤਿੰਨ, ਕੋਈ ਵੀਰ ਇਸ ਤੋਂ ਥੋੜਾ ਬਹੁਤਾ ਵੱਧ ਵੀ ਸਮਝ ਸਕਦਾ, ਪਰ ਹੁਣ ਨੌ ਕਿਲੋ ਜਿਹੜਾ ਦੁੱਧ ਇਸ ਵਕਤ ਇਸ ਮੱਝ ਦੇ ਥੱਲੇ ਹਾਜ਼ਰ ਆ, ਉਹ ਦੋ ਟਾਈਮ ਚੋ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ। ਬਾਕੀ ਚੋਣ ਚਾਣ ਇੱਕ ਨੰਬਰ ਆ, ਠੀਕ ਆ ਜੀ, ਚੋਣ ਚਾਣ ਦੇ ਵਿੱਚ ਕੋਈ ਕਿੰਤੂ ਪਰੰਤੂ ਕੋਈ ਉੱਨੀ ਇੱਕੀ ਨਹੀਂ ਹੈਗੀ ਜੀ।
ਲੈ ਵੀ ਹਰਜੀਤ ਬਾਈ, ਇਹਦੀ ਫਿਰ ਡਿਮਾਂਡ ਕੀ ਕਰਤੀ ਜੀ?
ਸੰਧੂ ਸਾਹਿਬ ਪਝੱਤਰ ਦੀ ਦੇ ਦਈਏ।
ਪਝੱਤਰ ਦੀ ਦੇ ਦਈਏ, ਪਝੱਤਰ ਦੀ ਦੇ ਦਿਓ। ਸਾਰੇ ਕਸਰਾਂ ਕੁਸਰਾਂ ਕੱਢ ਕੇ ਦੇਈਏ ਆਪਾਂ ਜੀ ਪਝੱਤਰ ਨਾ ਨਾ ਪਝੱਤਰ ਦੀ ਦੇਈਏ ਨਾ ਕੋਈ।
ਸਾਰੀਆਂ ਕਿਸ ਨਾਲ ਕੱਢ ਦਈਏ? ਸੱਠ ਹਜ਼ਾਰ ਦੀ ਹਾਂ ਨਾ।
ਹਾਂ ਵੇਖਿਆ, ਠੀਕ ਹੀ ਠੀਕ ਹੈ।
ਠੀਕ ਹੈ ਜੀ।
ਨੌ ਕਿਲੋ ਦੁੱਧ ਪੂਰਾ।
ਨੌ ਕਿਲੋ ਦੁੱਧ ਐ ਆਰਾਮ ਨਾਲ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆ ਕੇ ਵੀਰ ਭਰਾ।
ਠੀਕ ਹੈ ਜੀ। ਲਓ ਵੀ ਨੌ ਕਿਲੋ ਦੁੱਧ ਆ ਦੋਸਤੋ, ਸੱਠ ਹਜ਼ਾਰ ਦੀ ਹਰਜੀਤਾਂ ਦਾ ਮੱਝ ਦੇ ਦਿਆਂਗੇ, ਠੀਕ ਹੈ ਜੀ। ਨੌ ਕਿਲੋ ਧਾਰਾਂ ਨੇ। ਬਾਕੀ ਕੱਲੀਆਂ ਦੋਸਤੋ ਕਹਿਣ ਵਾਲੀਆਂ ਗੱਲਾਂ ਨਹੀਂ ਗੀਆਂ, ਜਿੰਨਾ ਦੱਸਿਆ ਜਾਂਦਾ ਓਨਰ ਦੇ ਦੁਆਰਾ, ਵਪਾਰੀ ਵੀਰਾਂ ਦੇ ਦੁਆਰਾ, ਉਹਨੇ ਚੋ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ।
ਹਾਂਜੀ, ਆਪਣੀ ਤਸੱਲੀ ਕਰਨ ਦੋ ਟਾਈਮ ਆ ਗਏ।
ਇੱਥੇ ਆ ਕੇ ਆਪਦੀ ਚੋ ਕੇ ਫਿੱਟ ਕਰੋ, ਠੀਕ ਆ ਜੀ। ਤੇ ਬਾਕੀ ਆ ਤੁਹਾਨੂੰ ਆਪਾਂ ਸਾਰੇ ਪਾਸਿਓਂ ਦਿਖਾਈ ਦਿੱਤੀ ਆ। ਹਵਾਨੇ ਲੇਵੇ ਦੀ ਵੀ ਪੂਰੀ ਖਬਰਦਾਰ ਆ ਕਰਮਾਂ ਵਾਲੀ। ਵੈਸੇ ਹੁਣ ਚਵਾਈ ਦਾ ਸਮਾਂ ਹੋਇਆ ਪਿਆ, ਉਹ ਹਿਸਾਬ ਨਾਲ ਤੁਸੀਂ ਇੱਕ ਜੱਜਮੈਂਟ ਕਰ ਲਿਓ, ਲੇਵਾ ਲੂਆ ਭਰਿਆ। ਲੈ ਵੀ ਹਰਜੀਤ, ਅੱਗੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਆ।
ਸੰਧੂ ਸਾਹਿਬ ਵੈੜ ਸੂਆ ਦੂਜਾ ਵਾ, ਹਾਈਟ ਹੂਈਟ ਕਰਮ ਵਾਲੀ ਦੀ ਬਹੁਤ ਸੋਹਣੀ ਆ।
ਹਾਂਜੀ, ਆ
ਬਸ ਇੰਨੀ ਗੱਲ ਆ ਕਿ ਆਈ ਥੋੜੀ ਜਿਹੀ ਰੁੱਖੇ ਘਰੋਂ ਆ।
ਅੱਛਾ ਜੀ,
ਠੀਕ ਹੈ ਜੀ, ਪਿੰਡੇ ਪਾਂਡੇ ਨਾਲ ਵਿਚਾਰੀ ਰੁੱਖੀ ਰਹੀ ਆ, ਪਰ ਜਿੰਨੀ ਵੀ ਆ ਬਹੁਤ ਸੋਹਣੀ ਆ ਤੇ ਸਾਫ਼ ਆ।
ਹੂੰ
ਬਾਕੀ ਇਹੋ ਜਿਹੀ ਵੈੜ ਨੂੰ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਲੀਟਰ ਦੁੱਧ ਕੁਛ ਨਹੀਂ ਆਉਂਦਾ।
ਹੂੰ ਅੱਛਾ ਜੀ, ਇਹ ਗੱਭਣ ਹੈ ਹਨਾ?
ਠੀਕ ਹੈ ਜੀ। ਹਾਂਜੀ, ਇਹ ਗੱਬਣਾ ਜੀ।
ਅੱਛਾ, ਦਿਨ ਲੈਂਦੀ ਕਿੰਨੇ ਦਾ ਦੱਸਿਆ?
ਦਿਨ ਸੰਧੂ ਸਾਹਿਬ ਇਹਦੇ ਕੋਈ ਪੰਜ ਸੱਤ ਹੀ ਰਹਿੰਦੇ ਆ ਜੀ।
ਸੂਆ ਤੀਜਾ ਸੁੰਦੀ ਆ, ਦੂਜਾ, ਠੀਕ ਹੈ, ਪੰਜ ਸੱਤ ਕੁ ਦਿਨ ਹੀ ਪਏ ਆ।
ਸੂਆ ਦੂਜਾ। ਹਾਂਜੀ ਹਾਂਜੀ, ਪੰਜ ਸੱਤ ਦਿਨ ਰਹਿੰਦੇ ਆ।
ਲਓ ਦੋਸਤੋ, ਗੱਭਣ ਵੈੜ ਤਿਆਰੀ ਵਾਲੀ ਤੁਹਾਨੂੰ ਦਿਖਾਉਣ ਜਾ ਰਹੇ ਆ। ਰੰਗ ਬਲੈਕ ਆ, ਬੋਦੀ ਵਾਲੀ ਵੱਛੀ ਆ, ਛੋਟੇ ਜਿਹੇ ਕੰਨ, ਬੂਥੀ ਬਾਥੀ ਬਿਲਕੁਲ ਛੋਟੀ ਹੈ, ਠੀਕ ਆ।
ਹਾਂਜੀ
ਸੋ ਕੱਦ ਜਿਹੜਾ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਠੀਕ ਹੈ ਜੀ। ਵੱਡੀਆਂ ਵਹਿੜਾਂ ਦੇ ਵਿੱਚ ਮੰਨ ਕੇ ਸੌਦਾ ਕਰਿਓ। ਹਜੇ ਪੰਜ ਲੈ ਜੇ ਸੱਤ, ਸੱਤ ਕੁ ਦਿਨ ਹਜੇ ਬਾਕੀ ਆ, ਕੋਈ ਹਫਤਾ ਹਫਤੇ ਦਾ ਹੇੜ ਗੇੜ ਜਿਹੜਾ ਦੋਸਤੋ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ।
ਠੀਕ ਹਰਜੀਤ, ਬਾਕੀ ਟਿੱਪਣਾ ਪੂਰੀ ਤਸੱਲੀ ਆਪਣੀ।
ਸੰਧੂ ਸਾਹਿਬ ਆਪਾਂ ਇਹ ਆਪਣੀ ਤਸੱਲੀ ਕਰਕੇ ਲਿਆਂਦੀ ਆ, ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਆਪਣਾ ਮੰਗਾਉਂਦਾ ਵਾ ਤੇ ਗੱਡੀ 'ਚ ਲੱਥਣ ਤੋਂ ਪਹਿਲਾਂ ਆਪਦੇ ਥਣ ਚੈੱਕ ਕਰਕੇ ਫੇਰ ਘਰੇ ਖੜੇ ਆਪਦੇ।
ਹਾਂ ਹਾਂ ਬਿਲਕੁਲ।
ਹਾਂਜੀ ਸੰਧੂ ਸਾਹਿਬ ਮੁੱਲ ਐਰਕੀ ਸਾਰੇ ਉੜਦੀਆਂ ਵਾਲੇ ਹੀ ਆ।
ਇਹ ਕੀ ਮੁੱਲ ਕਰਦੇ ਦਾ? ਆ ਹਾਂ, ਵੇਚ ਕੇ ਪੂਰਾ ਵਿਸਾਖੀ ਦਾ ਮੇਲਾ ਵੇਖਣਾ
ਠੀਕ ਹੈ ਜੀ, ਬਵੰਜਾ ਹਜ਼ਾਰ ਰੁਪਇਆ ਮੁੱਲ ਦਾ। ਮੈਂ ਨਾ ਮੇਲਾ ਵੇਖਣਾ ਤੇ ਡੰਗਰ ਸੰਧੂ ਸਾਹਿਬ ਇੱਕ ਚਾਰ ਪੰਜ ਆਪਣਾ ਹੋਰ ਲੈ ਪਏ, ਜਗ੍ਹਾ ਆਪਣੇ ਕੋਲ ਮਤਲਬ ਥੋੜੀ ਆ, ਪਸ਼ੂ ਜ਼ਿਆਦੇ ਆ, ਚਾਰ ਅਜੇ ਲੈ ਪਏ ਆ, ਇੱਕ ਉਹ ਸਾਈਡ ਤੇ ਝੋਟੀ ਬੱਧੀ ਉਹ ਸੂਈ, ਉਹ ਵੀ ਸਿੱਧੀ ਕਰਕੇ ਪਾਉਣੀ ਆ।
ਆ। ਨਹੀਂ, ਪਸ਼ੂ ਜ਼ਿਆਦੇ ਹੋ ਜਾਂਦੇ ਆ।
ਠੀਕ ਹੈ ਜੀ, ਤੇ ਦੋ ਤਿੰਨ ਪਾਸੇ ਪਏ ਆ ਤੇ ਕੰਮ ਔਖਾ ਹੁੰਦਾ ਤੇ ਐਰਕੀ ਕੰਮ ਸਾਰੇ ਉੱਡਦੀਆਂ ਵਾਲੇ ਹੀ ਆ।
ਹੂੰ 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 ਠੀਕ ਆ। ਕਿੰਨਾ ਦੱਸਿਆ ਤਾਂ?
ਹਾਂਜੀ, ਬਵੰਜਾ ਹਜ਼ਾਰ ਰੁਪਈਆ ਜੀ।
ਬਵੰਜਾ।
ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ, ਪੰਜਾਹ ਹਜ਼ਾਰ ਦੇ ਦਾਂਗੇ ਸੰਧੂ ਸਾਹਿਬ, ਪੰਜਾਹ ਹੀ ਦੇ ਦਾਂਗੇ।
ਚਲੋ ਕਰਦੇ ਜੇ ਹੋਰ ਵੀ ਕਿਸੇ ਦਾ ਆਏ ਗਏ ਤਾਂ ਕਰਦੇ ਹਾਏ ਪੂਰੇ ਦੀ ਹੈ।
ਹਾਂਜੀ ਪੂਰੇ ਦੀ।
ਲਓ ਵੀ ਵੱਡੀ ਵੈੜ ਆ ਦੋਸਤੋ, ਪੰਜਾਹ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ। ਬਾਕੀ ਆਣ ਕੇ ਆਪ ਤੁਸੀਂ ਤਸੱਲੀ ਕਰ ਲਿਓ, ਚੋ ਕੇ ਵੇਖ ਲਿਓ, ਆ ਬਿਲਕੁਲ ਤਿੱਪ ਕੇ ਵੇਖ ਲਿਓ, ਠੀਕ ਆ ਜੀ।
ਬਾਕੀ ਠੰਡੀ ਧੀਰੀ ਪੂਰੀ ਫੁੱਲ। ਹਾਂਜੀ
ਕਿਉਂ ਗੱਭਣ ਵੈੜ ਆ, ਤਿੱਪ ਕੇ ਵੇਖ ਲਿਓ ਚੌਂ ਥਣਾਂ ਦੀ, ਤੇ ਪੰਜਾਹ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਬਾਕੀ ਲਾਉਣਾ ਬਣਾਉਣਾ ਕਾਫੀ ਸ਼ੁਰੂ ਕੀਤਾ, ਬਣ ਜੂਗੀ ਹਜੇ ਪੰਜਾਂ ਸੱਤਾਂ ਦਿਨਾਂ 'ਚ।
ਹਾਂਜੀ
ਲੈ ਵੀ ਵੀਰ ਹਰਜੀਤ, ਅੱਗੇ ਆ ਗਈ ਝੁੰਗੀ ਆਪਣੇ ਕੋਲ।
ਸੰਧੂ ਸਾਹਿਬ ਇਹ ਆ ਗਈ ਆਪਣੇ ਕੋਲ ਝੁੰਗੀ।
ਹਾਂ
ਠੀਕ ਹੈ ਜੀ, ਸਾਹੀਵਾਲ ਪੱਖ ਦੀ ਆ ਤੇ ਇਹਦੇ ਮਗਰ ਆ ਵੱਛੀ।
ਅੱਛਾ ਜੀ,
ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ ਵਾ ਤੇ ਦੁੱਧ ਵੀ ਕਰਮਾਂ ਵਾਲੀ ਥੱਲੇ ਕਦੋਂ ਵੱਧ ਸੰਧੂ ਸਾਹਿਬ ਲੜਦੀ ਏ।
ਅੱਛਾ ਜੀ,
ਇਹਦੇ ਥੱਲੇ ਦੁੱਧ ਤੇਰਾਂ ਲੀਟਰ ਤੋਂ ਪਲੱਸ ਹੈ ਜੀ, ਜਿਹੜਾ ਆਪਾਂ ਚਵਾ ਦੇਣਾ।
ਆ ਸੂਈ, ਅੱਛਾ ਜੀ,
ਠੀਕ ਹੈ ਜੀ, ਉਹ ਇਹਦੇ ਮਗਰ ਵੱਛੀ ਆ, ਕੋਈ ਲਾਲੇ ਪੰਦਰਾਂ ਦੀ, ਕੋਈ ਲਾਲੇ ਵੀਹਾਂ ਦੀ, ਕੋਈ ਲਾਲੇ ਮਹੀਨੇ ਦੀ।
ਸੂਈ ਨੂੰ ਪੰਦਰਾਂ ਵੀਹ ਦਿਨ ਹੋ ਗਏ ਆ।
ਹਾਂਜੀ, ਵੀਹਾਂ ਤੋਂ ਪਲੱਸ ਆ।
ਉਹ ਡੱਬੀ ਬੱਚੀ ਹੈ।
ਹਾਂਜੀ, ਡੱਬੀ ਵੱਛੀ ਆ ਜੀ।
ਅੱਛਾ ਹਰਜੀਤ, ਦੁੱਧ ਕਿੰਨਾ ਦੱਸਿਆ ਜੀ?
ਹਾਂਜੀ, ਦੁੱਧ ਸੰਧੂ ਸਾਹਿਬ ਤੇਰਾਂ ਲੀਟਰ ਤੋਂ ਪਲੱਸ ਆ, ਤੇਰਾਂ ਲੀਟਰ ਠੰਡੇ ਕਰਕੇ ਹੋਏ ਥੱਲੇ।
ਸੂਆ ਦੂਜਾ।
ਸੂਆ ਦੂਜਾ।
ਲਓ ਜੀ, ਦੂਜਾ ਸੂਆ ਦੋਸਤੋ, ਤੇਰਾਂ ਤੇਰਾਂ ਤੂਰਾਂ ਲੀਟਰ ਦੇ ਬਿਲਕੁਲ ਨੇੜੇ ਜਿਹੜਾ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਹਾਂਜੀ,
ਸੋ ਲੰਬੇ ਥਾਣਾ ਪੂਰੇ ਤੁਸੀਂ ਵੇਖੋ, ਚਾਰੇ ਥਾਣਾ ਦੀ ਸਪੇਸ ਆ ਲਓ, ਠੀਕ ਆ। ਸੋ ਲੰਬੇ ਥਾਣਾ, ਤੇਰਾਂ ਕਿਲੋ ਦੁੱਧ, ਕੋਈ ਪੰਦਰਾਂ ਸੋਲਾਂ ਸੋਲਾਂ ਕੁ ਦਿਨਾਂ ਦਾ ਆਈਡੀਆ ਕੋਈ ਮੰਨ ਸਕਦੇ ਜੇ, ਠੀਕ ਆ ਜੀ। ਬਾਕੀ ਬੱਚਾ ਤੁਹਾਨੂੰ ਦਿਖਾ ਦਾਂਗੇ ਪ੍ਰੋਪਰ ਆਪਾਂ। ਮਗਰ ਇਹਦੇ ਵੱਛੀ, ਵੱਛੀ ਹੈ ਨਾ ਜੀ?
ਵੱਛੀ ਆ ਜੀ।
ਵੱਛੀ ਆ। ਲਓ ਜੀ, ਆ ਬੱਚਾ। ਹਰਜੀਤ, ਤੇਰਾਂ ਲੀਟਰ ਹੀ ਹੈ ਸ਼ੋਰ ਕਿ ਕੀ? ਤੇਰਾਂ ਦਾ ਕਿਤੇ ਨਾ ਹੋਵੇ ਕਿਸੇ ਗਿਆਰਾਂ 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 ਬਾਰਾਂ ਲੀਟਰ ਨਾ।
ਸੰਧੂ ਸਾਹਿਬ ਆਪਣੀ ਤਸੱਲੀ ਕਰਨ ਆ ਗਏ, ਤੇਰਾਂ ਤੋਂ ਪਲੱਸ ਆ ਦੁੱਧ, ਚੌਦਾਂ ਲਾਗੇ ਬਨੇ ਵੱਜਦਾ ਵਾ।
ਅੱਛਾ ਜੀ,
ਆਪਾਂ ਤੇਰਾਂ ਕਹਿੰਦੇ ਕਿ ਵੀਰ ਭਰਾ ਨੇ ਕਿਸੇ ਨੇ ਦੂਰੋਂ ਨੇੜੇ ਆਉਣਾ ਵਾ, ਕਿਸੇ ਨੇ ਆਨਲਾਈਨ ਮੰਗਾਉਣੀ ਆ, ਘਰ ਜਾ ਕੇ ਕੋਈ ਇਹ ਨਾ ਆਖੇ ਵੀ ਘੱਟ ਨਿਕਲਿਆ।
ਹੂੰ
ਹਾਂਜੀ, ਠੰਡੀ ਧੀਰੀ ਆ, ਤੁਸੀਂ ਚੈੱਕ ਕਰ ਸਕਦੇ ਜੋ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹੂੰ ਲਓ ਦੋਸਤੋ, ਵੈਸੇ ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ। ਤੇ ਬਿਲਕੁਲ ਸਿੰਗਾਂ ਤੇ ਕਈ ਵੀਰ ਚਲੇ ਜਾਂਦੇ ਵੀ ਸਿੰਗ ਨਾਰਮਲ ਆ ਕੇ ਨਾ ਨਹੀਂ ਦੁਕਾਨੋਂ ਰਹਿ ਜਾਂਦੇ ਕਈ ਵੀਰ, ਉਹ ਹਿਸਾਬ ਨਾਲ ਫਿਰ ਫੋੜ ਜਿਹੜੀ ਆ ਸਿੰਗ ਜਿਹੜੇ ਹੋਣੇ ਹੁੰਦੇ ਆ। ਬਾਕੀ ਤੇਰਾਂ ਕਿਲੋ ਦੀ ਮਾਲਕਣਾ, ਤੇਰਾਂ ਕਿਲੋ ਦੁੱਧ, ਕੋਈ ਪੰਦਰਾਂ ਨਹੀਂ ਤੇ ਸਤਾਰਾਂ ਦਿਨਾਂ ਦਾ ਕੋਈ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ।
ਹਰਜੀਤ, ਇਹ ਕਿੰਨੇ ਕੁ ਦੀ ਦੇ ਦਈਏ ਫਿਰ?
ਸੰਧੂ ਸਾਹਿਬ ਯਾਰ ਕੀ ਮੁੱਲ ਵਾਲਾ ਤਾਂ ਮੈਂ ਨਾ ਜ਼ਿਆਦਾ ਆਕਿਆ ਪਿਆ ਮੈਂ, ਅਠੱਤੀ ਹਜ਼ਾਰ ਦੀ ਦੇਣੀ ਹੈ ਜੀ ਇਹ, ਬਿਲਕੁਲ ਜਾਇਜ਼,
ਅੱਛਾ, ਬਿਲਕੁਲ। ਹਾਂ, ਅਠੱਤੀ।
ਦਿੰਦਾ ਨਹੀਂ ਕੋਈ ਇਹਨੇ ਦੀ।
ਮੈਂ ਅੱਕਿਆ ਪਿਆ ਵੀ ਅਠੱਤੀ ਹਜ਼ਾਰ ਦੀ ਦੇਣੀ।
ਅਠੱਤੀ ਹਜ਼ਾਰ ਦੀ ਦੇਣੀ ਆ, ਹੈਂਡ ਪੰਜ ਜ਼ੀਰੋ ਪਲੱਸ ਹੈ ਦੀ।
ਅੱਛਾ,
ਪਰ ਯਾਰ ਕੀ ਮਾਲ ਡੰਗਰ ਜ਼ਿਆਦਾ ਇਹਨਾਂ ਦੇ ਵੀਡੀਓ ਸੁੱਖ ਨਾਲ ਤੁਸੀਂ ਵੀ ਦੋ ਚਾਰ ਦਿਨ ਕੱਢਦੇ, ਤੁਹਾਡਾ ਟਾਈਮ ਥੋੜਾ ਬਿਜ਼ੀ ਸ਼ਡਿਊਲ ਸੀ ਤੇ ਇੱਕ ਮੇਰੇ ਕੋਲ ਮਾਲ ਡੰਗਰ ਜ਼ਿਆਦਾ, ਪਿੱਛੇ ਮਾਲ ਡੰਗਰ ਲਿਆ ਬੜਾ ਪਿਆ ਵਾ ਤੇ ਕੰਮ ਔਖਾ ਹੋਣ ਡਿਆ।
ਹਾਂ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਅਠੱਤੀ ਹਜ਼ਾਰ ਦੀ ਇਹ ਲੈਣ ਦੇਣ ਜਿਹੜੀ ਆ, ਅਠੱਤੀ ਹਜ਼ਾਰ ਰਹੂਗਾ। ਬਾਕੀ ਥਣਾ ਥੁਣਾ ਦੀ ਬਹੁਤ ਜ਼ਿਆਦਾ ਚੰਗੀ ਆ, ਲੰਬੇ ਥਾਣਾ, ਠੀਕ ਆ ਜੀ। ਸੋ ਕੋਈ ਵੀ ਇਹਦਾ ਆਣ ਕੇ ਚੋ ਕੇ ਆਪਣੀ ਤਸੱਲੀ ਕਰ ਲੇ। ਹੈ ਪੂਰੀ ਖੂਬਸੂਰਤ ਆ, ਵੇਖੋ ਥਣਾ ਥੁਣਾ ਦੀ ਬਹੁਤ ਵਧੀਆ। ਅੱਛਾ ਹਰਜੀਤ, ਅੱਗੇ ਕੀ ਆ ਗਿਆ? ਜਰਸੀ, ਜਰਸੀ ਆ ਗਈ।
ਅੱਗੇ ਜਰਸੀ ਆ ਗਈ ਸੰਧੂ ਸਾਹਿਬ।
ਇਹ ਇਹ ਵੀ ਸੂਈ ਆ?
ਇਹ ਸੂਈ ਆ ਸੰਧੂ ਸਾਹਿਬ, ਕੋਈ ਇਹਨੂੰ ਲਾ ਲੇ ਢਾਈ ਮਹੀਨੇ, ਕੋਈ ਲਾ ਲੇ ਤਿੰਨ ਮਹੀਨੇ, ਠੀਕ ਹੈ ਜੀ।
ਅੱਛਾ ਜੀ।
ਠੰਡੀ ਧੀਰੀ ਫੁੱਲ ਆ, ਹੈਂਡ ਇਹਦੀ ਛੇ ਤੋਂ ਪਲੱਸ ਆ ਜੀ, ਦੁੱਧ ਇਹਦਾ ਨੌ ਤੋਂ ਪਲੱਸ ਆ, ਦੁੱਧ ਦੇ ਥੱਲੇ ਦਸ ਲੀਟਰ ਸੀ, ਠੀਕ ਹੈ ਜੀ।
ਹੂੰ, ਅੱਛਾ ਜੀ।
ਟੀਕੇ ਨੂੰ ਆਪਾਂ ਭਰਾਤਾ ਵਾ, ਅੱਜ ਇਹਨੂੰ ਸੱਤਵਾਂ ਦਿਨ ਟੀਕੇ ਭਰੇ ਨੂੰ ਆ।
ਹੂੰ,
ਵੰਡ ਇਹਦਾ ਬਿਲਕੁਲ ਬੰਦ ਆ, ਵੰਡ ਬੰਦ ਦੇ ਬਾਵਜੂਦ ਨੌ ਲੀਟਰ ਦੁੱਧ ਦੇ ਥੱਲੇ ਆ।
ਤੇ ਹੁਣ ਦੂਜੇ ਦੂਜੇ ਸੂਬੇ ਤੇ ਚੱਲਣ ਡਈ ਆ, ਅੱਗੇ ਤੀਜੇ ਲਈ ਟੀਕਾ ਭਰਾਤਾ।
ਹਾਂਜੀ, ਇਹ ਦੂਜੇ ਸੂਏ ਚੱਲਣ ਦੀ ਆ ਜੀ, ਤੀਜੇ ਲਈ ਟੀਕਾ ਭਰਾਤਾ ਜੀ ਆਪਾਂ।
ਠੀਕ ਹੈ, ਨੌ ਕਿਲੋ ਦੁੱਧ ਪੱਕਾ ਜਿਹੜਾ।
ਨੌ ਕਿਲੋ ਦੁੱਧ ਸੰਧੂ ਸਾਹਿਬ ਇਹਦੇ ਥੱਲੇ ਆਰਾਮ ਨਾਲ ਵਾ, ਦੁੱਧ ਦਸ ਤੋਂ ਪਲੱਸ ਹੀ, ਪਰ ਟੀਕਾ ਭਰਾਉਣ ਕਰਕੇ ਵੰਡ ਬੰਦ ਕੀਤਾ ਇਹਦਾ।
ਅੱਛਾ, ਕੋਈ ਸਮਾਂ ਪਤਾ ਸਹੀ ਕਿੰਨੇ ਕੁ ਟਾਈਮ ਦੀ ਸੂਈ ਹੋਊਗੀ?
ਸੰਧੂ ਸਾਹਿਬ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਇਹਨੂੰ ਢਾਈ ਮਹੀਨੇ ਹੋ ਗਏ ਆ, ਠੀਕ ਹੈ ਜੀ।
ਅੱਛਾ ਅੱਛਾ,
ਪੰਦਰਾਂ ਵੀਹ ਦਿਨ ਮੇਰੇ ਕੋਲ ਵੀ ਹੋ ਗਿਆ, ਟੀਕਾ ਵੀ ਲੈ ਗਈ ਆ, ਤਿੰਨ ਮਹੀਨੇ ਕੋ ਮੰਨ ਕੇ ਚੱਲ ਸਕਦਾ।
ਉਹ ਤਿੰਨਾਂ ਮਹੀਨਿਆਂ ਦੇ ਹੇੜ ਹੋ ਗਿਆ ਕੰਮ।
ਹਾਂਜੀ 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 ਹਾਂਜੀ
ਲਓ ਦੋਸਤੋ, ਤਿੰਨ ਮਹੀਨੇ ਦੇ ਨੇੜੇ ਤੇੜੇ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਉਹ ਹਿਸਾਬ ਨਾਲ ਤੁਸੀਂ ਆਪਦੀ ਜੱਜਮੈਂਟ ਕਰ ਲਿਓ, ਠੀਕ ਆ ਜੀ। ਆਹ ਬਿਲਕੁਲ ਥਣ ਥੁਣ ਲੇਵੇ ਦੀ ਆ, ਬਿਲਕੁਲ ਪਤਲੇ ਥਣ, ਪੂਣੀ ਵਰਗੇ, ਠੀਕ ਆ ਜੀ।
ਹਾਂਜੀ,
ਤੇ ਪਸਮ ਕੇ ਹੋਰ ਵੀ ਥਣ ਨਿਕਲ ਆਉਂਦਾ ਹਨਾ,
ਨਿਕਲ ਆਉਂਦਾ ਸੰਧੂ ਸਾਹਿਬ।
ਠੀਕ ਆ। ਜਰਸੀ ਬਰੀਡ ਦੇ ਵਿੱਚ ਨੌ ਕਿਲੋ ਦੁੱਧ, ਅੱਗੇ ਕੋਈ ਅੱਠਾਂ ਨੌਵਾਂ ਦਿਨਾਂ ਦੀ ਬਣੀ ਵੀ ਆ, ਟੀਕਾ ਲਿਆ ਹੋਇਆ ਇਸ ਵੈੜ ਨੇ। ਇੱਥੇ ਤੋੜ ਦੋ, ਲੰਮਾ ਤੋੜ ਦੇ ਜੀ।
ਬਾਹਰ ਬਾਬਿਆਂ ਦੇ ਡੰਗਰ ਜਾਣ ਡਿਆ ਜੀ, ਬਾਬੇ ਪਾਲਾ ਸਿੰਘ
ਅੱਛਾ ਅੱਛਾ ਜੀ।
ਗਊਆਂ ਵਾਲੇ। ਅੜੇ
ਅਬ ਦੋਸਤੋ ਲਾਸਟ ਵਿੱਚ ਜਰਸੀ ਵੈੜ ਤੁਹਾਨੂੰ ਦਿਖਾਉਣੀ ਸੀ, ਠੀਕ ਆ ਜੀ। ਜਰਸੀ ਵੈੜ ਵਿਕਾਊ ਆ, ਨੌ ਕਿਲੋ ਦੁੱਧ ਦੂਜੇ ਸੂਏ ਦੇ ਵਿੱਚ ਹੁਣ ਜਿਹੜਾ ਨੌ ਕਿਲੋ ਦੁੱਧ, ਅੱਗੇ ਕੋਈ ਅੱਠਾਂ ਨੌਵਾਂ ਦਿਨਾਂ ਦੀ ਆ, ਬਿਲਕੁਲ ਏ ਆਈ ਵੀ ਹੋਈ ਆ।
ਹਾਂਜੀ,
ਬਾਕੀ ਆ ਕੇ ਕੋਈ ਆਪਣਾ ਵੀਰ ਚੋ ਕੇ ਤਸੱਲੀ ਕਰ ਲੇ।
ਤਰੀਕ ਨਾਲ ਦੇਵਾਂਗੇ, ਟੀਕਾ ਨਾਲ ਦੇਵਾਂਗੇ ਸੰਧੂ ਸਾਹਿਬ।
ਠੀਕ ਆ ਠੀਕ ਆ। ਤੇ ਇਹ ਜਰਸੀ ਕਿੰਨੇ ਦੀ ਹਰਜੀਤ?
ਸੰਧੂ ਸਾਹਿਬ ਪੈਂਤੀ ਦੇ ਦਈਏ,
ਪੈਂਤੀ ਦੀ। ਉਹਨਾਂ ਨਾਲ ਕਰਦੀ ਹੈ ਬਿਲਕੁਲ ਹੀ।
ਤੀਹ ਦੀ ਦੇ ਦਈਏ, ਤੀਹ ਦੀ ਦੇ ਦਈਏ,
ਹੋਰ ਆ ਜਾ ਥੱਲੇ ਫਿਰ, ਜੇ ਮੇਰੇ ਤੋਂ ਪੁੱਛਣ ਹੀ ਲੱਗ ਪਿਆ ਹੈ, ਹੋਰ ਬਣਦੀ ਗੱਲ।
ਅਠਾਈ ਦੀ ਦੇ ਦਈਏ, ਅਠਾਈ ਦੀ ਦੇ ਦਈਏ, ਛੱਬੀ ਦੀ ਦੇ ਦਈਏ, ਚੌਵੀ ਦੀ ਹਾਂ ਨਾ ਜੋ
ਲੈ ਲੈ, ਲਾਤੀਆਂ ਬ੍ਰੇਕਾਂ ਹੈ,
ਲਾਤੀਆਂ ਬ੍ਰੇਕਾਂ ਹੁਣ ਇਹ ਤੋਂ ਤਾਂ ਛੋੜ ਛਪਾਈ ਆ ਸੰਧੂ ਸਾਹਿਬ, ਇਹ ਤੋਂ ਹੁਣ ਹੈਂਡ ਬ੍ਰੇਕ ਹੀ ਚੁੱਕਣੀ ਪੈਣੀ ਆ ਸੰਧੂ ਸਾਹਿਬ, ਹੁਣ ਤੇ ਕਿਤੇ ਦੋ ਸੌ ਵਾਲਾ ਕੰਮ ਰਹਿ ਗਿਆ ਉਹਦੇ।
ਆ ਹੈਂਡ ਬ੍ਰੇਕ ਹੀ ਚੁੱਕਦੀ ਆ। ਲਓ ਵੀ ਚੌਵੀ ਹਜ਼ਾਰ ਦੀ ਦੋਸਤੋ ਇਹ ਜਿਹੜੀ ਹਾਂ ਨਾ ਹੋ ਜਾਊਗੀ।
ਹਾਂਜੀ, ਬਾਕੀ ਇਹਨੂੰ ਸੰਧੂ ਸਾਹਿਬ ਕੋਈ ਵੰਗਾ ਨਹੀਂ ਪਾਈਦਾ, ਉਹਦੇ ਚਲੋ ਵੰਗਾ ਲੈਂਦੀ ਆ, ਕੋਈ ਵੰਗਾ ਨਹੀਂ ਪਾਉਣਾ, ਐ ਠੰਡੀ ਧੀਰੀ ਰਮਾਨ ਥੱਲੇ ਬਹਿ ਦਾ ਅੱਖਾਂ ਹੀ ਮੀਟ ਕੇ ਬਾਹਰ।
ਬਾਕੀ ਜਰਸੀ ਵੇਖ ਲਈਏ ਤੁਸੀਂ। ਹਾਂ ਠੀਕ ਹੈ ਜੀ। ਲਓ ਵੀ ਭਰਾਵੋ, ਜਰਸੀ ਆ ਚੌਵੀ ਹਜ਼ਾਰ ਦੀ ਲਾਸਟ ਵਿੱਚ ਤੁਹਾਨੂੰ ਦਿਖਾਉਣੀ ਸੀਗੀ। ਇਹ ਅੱਜ ਨਗ ਨੇ ਵੀਰ ਹਰਜੀਤ ਦੇ ਕੋਲੇ ਟੋਟਲ ਜਿਹੜੇ ਸੱਤ, ਤਿੰਨ ਵਹਿੜਾਂ ਤੇ ਚਾਰ ਇਧਰ ਮੱਝਾਂ ਦਾ ਤੁਹਾਨੂੰ ਆਪਾਂ ਦਿਖਾਤੀਆਂ ਨੇ। ਇੱਕ ਮੱਝ ਜਿਹੜੀ ਗੱਭਣ ਪੂਰੀ ਤਿਆਰੀ ਵਾਲੀ ਆ, ਬਾਕੀ ਤਿੰਨ ਪਸ਼ੂ ਜਿਹੜੇ ਬਿਲਕੁਲ ਸੋਏ ਸਵਾਏ ਆ, ਠੀਕ ਆ ਜੀ। ਤੇ ਇਹਨਾਂ ਸਾਰੇ ਨਗਾਂ ਦੀ ਡਿਟੇਲ ਆਪਾਂ ਵੀਰ ਹਰਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਨੰਬਰ ਲੈ ਲੈਂਦੇ ਆਪਾਂ, ਨੰਬਰ ਇੱਕ ਹਰਜੀਤ ਬੋਲ ਦਈਏ ਆਪਣਾ।
ਹਾਂਜੀ ਸੰਧੂ ਸਾਹਿਬ, ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਤੇ ਇਕਿਆਸੀ ਚਾਰ ਉਣੱਤਰ ਤਰਵੰਜਾ ਨੌ ਸਤਾਈ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਨੰਬਰ ਨੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੀ। ਬਾਕੀ ਜਿਹੜਾ ਵੀ ਨਗ ਪਸੰਦ ਆ ਜਾਊਗਾ ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਘਰ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।